ਇਹ ਥ੍ਰੀ ਡੀ ਕਢਾਈ ਹੈ ਜੀ। ਇਹ ਤੁਸੀਂ ਉਹਨੂੰ ਦਰਵਾਜ਼ੇ ਨੂੰ ਜਿਵੇਂ ਮਰਜ਼ੀ ਦੇ ਹੱਥ ਲਾ ਕੇ ਦੇਖ ਸਕਦੇ ਹੋ, ਤੁਹਾਨੂੰ ਕਦੇ ਵੀ ਫੱਟਿਆਂ ਦੇ ਜੋੜ ਦੀ ਲਖੀਰ ਨਹੀਂ ਦਿਸੂ ਜੀ ਇਹਦੇ ਵਿੱਚ।
ਸੱਤ ਲੇਅਰ ਪਾਲਿਸ਼ ਹੁੰਦੀ ਹੈ, ਕਿੰਨੇ ਲੇਅਰ ਹੁੰਦੀ?
ਸੈਵਨ ਲੇਅਰ ਪਾਲਿਸ਼ ਹੁੰਦੀ ਹੈ ਜੀ।
ਸੱਤ ਵਾਰ ਪਾਲਿਸ਼ ਤੇ ਵੀਰੋ ਹੁੰਦੀ ਹੈਗੀ।
ਹਾਂਜੀ ਹਾਂ।
ਇਹ ਹੈਗੀ ਹੈਗੀ ਜਰਮਨ ਤਕਨੀਕ ਦੀ ਮਸ਼ੀਨ, ਜਿਹਦੇ ਵਿੱਚ ਸਨਮਾਈਕਾ ਦਾ ਜਿਹੜਾ ਪੇਸਟ ਹੋਣਾਗਾ।
ਜਿਵੇਂ ਸਨਮਾਇਕੇ ਵਾਲਾ ਦਰਵਾਜ਼ਾ ਜੀ, ਉਹ ਸੌ ਰੁਪਏ ਫੁੱਟ ਤੋਂ ਸ਼ੁਰੂ ਹੋ ਜਾਂਦਾ ਜੀ।
ਹੂੰ ਇਹਦੇ ਵਿੱਚ ਵੀ ਦੋਨੇ ਪਾਸੇ ਸਪੋਰਟ ਹੁੰਦੀ ਹੈ
ਹਾਂਜੀ, ਦੋਨਾਂ ਪਾਸੇ ਸਪੋਰਟ ਹੋਊਗੀ ਜੀ।
ਜਾਂ?
ਜਿਹੜੀ ਬਰਫੀ ਜਾਲੀ ਆ ਉਹ ਐਲੂਮੀਨੀਅਮ ਦੀ ਹੋਊ, ਦੂਜੀ ਜਾਲੀ ਸਟੀਲ ਦੀ ਹੋਊ ਜੀ।
ਠੀਕ ਹੈ, ਸਟੀਲ ਦੀ ਹੋਊਗੀ।
ਇਹ ਵੀਨੀਅਰ ਦਰਵਾਜ਼ਾ ਜੀ ਪਾਲਿਸ਼ ਕਰਕੇ ਆਪਾਂ ਨੂੰ ਪੰਜ ਸੌ ਰੁਪਏ ਫੁੱਟ ਪਊ। ਇਹਦੇ ਵਿੱਚ
ਹੂੰ ਇਹਨਾਂ ਦੀ ਮਜ਼ਬੂਤੀ ਦੀ ਆਪਾਂ ਕੀ ਗੱਲ ਕਰ ਸਕਦੇ ਹਾਂ?
ਲਾਈਫ ਟਾਈਮ ਜੀ।
ਵੀਰੋ ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਦਰਵਾਜ਼ੇ ਦਿਖਾਉਣੇ ਹੈਗੇ ਪੂਰੀ ਵਧੀਆ ਟੌਪ ਕਲਾਸ ਕੁਆਲਿਟੀ ਦੇ ਆਪਾਂ ਗੱਲ ਕਰੀਏ ਜੇ, ਤੇ ਮੇਰੇ ਸਾਹਮਣੇ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਪਏ ਨੇ, ਇਹਨਾਂ ਬਾਰੇ ਵੀ ਗੱਲ ਕਰਾਂਗੇ ਤੇ ਉਸ ਤੋਂ ਇਲਾਵਾ ਆਪਾਂ ਗੱਲ ਕਰਾਂਗੇ ਜਿਹੜੇ ਸਨਮਾਈਕੇ ਦੇ ਵਿੱਚ ਦਰਵਾਜ਼ੇ ਆਉਂਦੇ ਨੇਗੇ। ਠੀਕ ਹੈ, ਕੀ ਰੇਂਜ ਹੈ, ਕੀ ਕੁਆਲਿਟੀ ਹੈ, ਜਾਂ ਜਿੱਦਾਂ ਸਿੰਪਲੀ ਗੱਲ ਕਰੀਏ ਵੀ ਆਪਾਂ ਜਿਹੜੀ ਜਮਾ ਸਿਰੇ ਵਾਲੀ ਕੁਆਲਿਟੀ ਹੈ ਤਾਂ ਤੁਹਾਨੂੰ ਸਭ ਤੋਂ ਘੱਟ ਰੇਟ ਦੇ ਉੱਤੇ, ਬੈਸਟ ਰੇਟ ਦੇ ਉੱਤੇ ਇੱਥੋਂ ਮਿਲਣੀ ਹੈਗੀ। ਜਗਦੰਬੇ door house ਧਨੌਲਾ ਵਿਖੇ ਖੜੇ ਆ। ਸੋ ਮੇਰੇ ਨਾਲ ਨੇ ਸਰ, ਕੀ ਹਾਲ ਚਾਲ ਜੀ?
ਠੀਕ ਠਾਕ ਜੀ।
ਸਰ ਠੀਕ ਠਾਕ ਹੈ ਤਾਂ?
ਹਾਂਜੀ ਹਾਂਜੀ ਹਾਂਜੀ
ਤੇ ਜੇ ਆਪਾਂ ਹੁਣ ਮੇਨਲੀ ਗੱਲ ਕਰੀਏ ਸਨਮਾਈਕੇ ਵਾਲੇ door ਦੀ, ਉਹ ਸਾਹਮਣੇ ਜਿੱਦਾਂ ਕੁਆਲਿਟੀ ਪਈ ਹੈਗੀ ਦੋ ਤਿੰਨ ਤਰ੍ਹਾਂ ਦੀ, ਕੀ ਰੇਂਜ ਸਟਾਰਟ ਹੋ ਜਾਂਦੀ ਹੈ ਆਪਣੇ ਕੋਲੇ?
ਹਾਂਜੀ। ਜਿਵੇਂ ਸਨਮਾਇਕੇ ਵਾਲਾ ਦਰਵਾਜ਼ਾ ਜੀ, ਉਹ ਸੌ ਰੁਪਏ ਫੁੱਟ ਤੋਂ ਸ਼ੁਰੂ ਹੋ ਜਾਂਦਾ ਜੀ।
ਹੂੰ ਠੀਕ ਹੈ,
ਪਰ ਜਿਹੜਾ ਆਪਣੇ ਟੌਪ ਕੁਆਲਿਟੀ ਦਰਵਾਜ਼ਾ ਹੈ, ਜਿਹਨੂੰ ਆਪਾਂ ਕਹਿ ਦਈਏ ਵੀ ਲਾਈਫ ਟਾਈਮ ਕੋਈ ਦਿੱਕਤ ਨਹੀਂ ਆਉਂਦੀ, ਉਹ ਦਰਵਾਜ਼ਾ ਦੋ ਸੌ ਰੁਪਏ ਫੁੱਟ ਪੈਂਦਾ ਜੀ।
ਹਾਂ ਠੀਕ ਹੈ, ਓਕੇ।
ਹਾਂਜੀ ਹਾਂ।
ਲਾਈਫ ਟਾਈਮ ਦਿੱਕਤ ਮਤਲਬ ਵੀ ਜੇ ਚਲੋ ਵੀਹ ਪੱਚੀ ਤੀਹ ਸਾਲ ਬਾਅਦ ਬੰਦਾ ਘਰ ਬਦਲ ਲੈਂਦਾ ਹੈ ਨਾ, ਜੇ ਦੇਖੀਏ ਤਾਂ ਵੀਹ ਪੱਚੀ ਸਾਲ ਦੀ ਏਜ ਆਪਾਂ ਦਰਵਾਜ਼ੇ ਦੀ ਕਹਿ ਸਕਦੇ ਹਾਂ।
ਹਾਂਜੀ ਹਾਂਜੀ। ਇਹ ਇਹ ਦਰਵਾਜ਼ਾ ਜਿਹੜਾ ਨਵਾਂ ਘਰ ਪਾਊਗਾ ਉਹ 'ਚ ਲੱਗੂਗਾ ਜੀ।
ਠੀਕ ਹੈ,
ਹਾਂ, ਇਹਨੂੰ ਚੇਂਜ ਨਹੀਂ ਕਰਨਾ ਪੈਣਾ। ਉਹ ਅਲੱਗ ਮੈਟਰ ਹੈ ਵੀ ਕੋਈ ਉਦੋਂ ਤੱਕ ਨਵਾਂ ਟ੍ਰੈਂਡ ਸ਼ੁਰੂ ਹੋ ਗਿਆ ਵੀ ਆਪਣਾ ਮਨ ਹੋਵੇ ਨਵਾਂ ਟ੍ਰੈਂਡ ਕਰ ਲਏ, ਪਰ ਇਹ ਦਰਵਾਜ਼ਾ ਖਰਾਬ ਨਹੀਂ ਹੋਊਗਾ।
ਹਾਂ ਠੀਕ ਹੈ। ਮੋਸਟਲੀ ਨਾ ਦਰਵਾਜ਼ਿਆਂ ਦੇ ਵਿੱਚ ਦਿੱਕਤ ਕੀ ਆਉਂਦੀ ਹੈ ਲੋਕਾਂ ਦਾ, ਜਾਂ ਤਾਂ ਸਨਮਾਈਕਾ ਉਖੜ ਜਾਂਦਾ ਹੈ, ਕਈ ਵਾਰੀ ਦਰਵਾਜ਼ਾ ਵਿੰਗਾ ਹੋ ਜਾਂਦਾ, ਭਾਵੇਂ ਉਹ ਘਰੇ ਮਿਸਤਰੀ ਤੋਂ ਉਹਨਾਂ ਨੇ ਦਰਵਾਜ਼ੇ ਬਣਾਏ ਹੋਣ ਤਾਂ ਵੀ ਦਰਵਾਜ਼ਾ ਕਈ ਵਾਰੀ ਵਿੰਗਾ ਹੋ ਜਾਂਦਾ, ਲੋਕ ਲੂਕ ਲੱਗਣੋਂ ਹਟ ਜਾਂਦੇ ਨੇਗੇ।
ਹਾਂਜੀ ਹਾਂਜੀ ਹਾਂ।
ਉਹਨਾਂ ਚੀਜ਼ਾਂ ਦਾ ਕੀ ਸੋਲੂਸ਼ਨ ਆਪਣੇ ਕੋਲੇ?
ਉਹਦੇ ਵਾਸਤੇ ਸਾਡੇ ਕੋਲੇ ਜੀ ਪੰਜਾਹ ਟਨ ਦੀ ਪ੍ਰੈਸ ਆਉਂਦੀ ਹੈ, ਕੋਲਡ ਪ੍ਰੈਸ, ਉਹ ਰੱਖੀ ਹੋਈ ਹੈ, ਜਿਹਦੇ ਵਿੱਚ ਅਸੀਂ ਦਰਵਾਜ਼ੇ ਨੂੰ ਬਾਰਾਂ ਘੰਟੇ ਰੱਖਦੇ ਹਾਂ।
ਠੀਕ ਹੈ, ਠੀਕ ਹੈ, ਕੋਈ ਵੀ ਦਰਵਾਜ਼ਾ ਜਿਹੜਾ ਨਵਾਂ ਬਣਦਾ।
ਅਤੇ ਤੁਸੀਂ ਜਿਹੜਾ ਵੀ ਦਰਵਾਜ਼ਾ ਸਨਮਾਇਕੇ ਵਾਲਾ ਨਵਾਂ ਬਣੂਗਾ, ਉਹ ਬਾਰਾਂ ਘੰਟੇ ਕੋਲਡ ਪ੍ਰੈਸ 'ਚ ਰਹੂਗਾ।
ਠੀਕ ਹੈ,
ਹੌਟ ਪ੍ਰੈਸ 'ਚ ਅਸੀਂ ਸਨਮਾਇਕਾ ਪੇਸਟ ਕਰਦੇ ਹਾਂ, ਕੋਲਡ ਪ੍ਰੈਸ 'ਚ ਬਾਰਾਂ ਘੰਟੇ ਰੱਖਦੇ ਹਾਂ।
ਠੀਕ ਹੈ,
ਅਤੇ ਉਹਦੇ ਨਾਲ ਨਾਲ ਦਰਵਾਜ਼ਾ ਨਾ ਤਾਂ ਲਾਈਫ ਟਾਈਮ ਵਿੰਗਾ ਹੋਵੇ ਜੀ, ਅਤੇ ਸਨਮਾਇਕਾ ਉੱਠਣ ਦੀ ਗਰੰਟੀ ਸਾਡੀ ਹੈਗੀ ਹੈਗੀ ਹੈ।
ਹੂੰ ਠੀਕ ਹੈ,
ਹਾਂ, ਸਨਮਾਇਕਾ ਉੱਠ ਖੜਿਆ, ਦਰਵਾਜ਼ਾ ਦੁਬਾਰੇ ਅਸੀਂ ਲੈ ਕੇ ਉਹਨੂੰ ਦੁਬਾਰੇ ਰਿਪੇਅਰ ਤਾਂ ਕੋਈ ਹੁੰਦਾ ਨਹੀਂ ਸਨਮਾਇਕਾ, ਤਾਂ ਉਹਨੂੰ ਅਸੀਂ ਨਵਾਂ ਦਰਵਾਜ਼ਾ ਬਣਾ ਕੇ ਦੇਵਾਂਗੇ ਕਸਟਮਰ ਨੂੰ, ਜੇ ਇਹੋ ਜਿਹੀ ਸਾਡੇ ਕੰਮ 'ਚ ਕੋਈ ਦਿੱਕਤ ਆਉਂਦੀ ਹੈ।
ਹਾਂ ਦਿੱਕਤ ਆਉਂਦੀ ਹੈ ਜੀ।
ਹਾਂਜੀ ਹਾਂ।
ਹਾਂ, ਕਿਉਂਕਿ ਕਈ ਵਾਰੀ ਨਾ ਨੈੱਟ ਤੇ ਫੋਟੋਆਂ ਆਪਾਂ ਦੇਖੀਆਂ ਨੇ, ਕਿਸੇ ਨੇ ਪਾਈਆਂ ਹੁੰਦੀਆਂ ਨੇਗੀਆਂ ਲੋਕਾਂ ਨੇ, ਤੇ ਇਹ ਚੀਜ਼ ਦੀ ਹੁੰਦੀ ਹੈ, ਮਤਲਬ ਇਹਦੀ ਆਪਣੀ ਪੂਰੀ ਫੁੱਲ ਜ਼ਿੰਮੇਵਾਰੀ ਆ।
ਹਾਂਜੀ, ਫੁੱਲ ਜ਼ਿੰਮੇਵਾਰੀ ਉਹ, ਸਨਮਾਇਕਾ ਨਹੀਂ ਉੱਠੂਗਾ।
ਪਿਓਰ ਵਾਟਰਪ੍ਰੂਫ ਫੈਵੀਕੋਲ ਆਪਾਂ ਯੂਜ਼ ਕਰਦੇ ਹਾਂ ਜੀ।
ਠੀਕ ਹੈ।
ਹਾਂਜੀ ਹਾਂ।
ਤੇ ਜਿਹੜਾ ਆਪਣੇ ਕੋਲੇ ਵਿਨੀਅਰ ਦਾ ਗਾ, ਵਿਨੀਅਰ ਦੇ ਵਿੱਚ ਆਪਣੇ ਕੋਲੇ ਕੀ ਕੁਆਲਿਟੀ ਕਿੱਥੋਂ ਸਟਾਰਟ ਹੋ ਜਾਂਦੀ ਹੈ ਇਹ?
ਵੀਨੀਅਰ ਦਾ ਦਰਵਾਜ਼ਾ ਜੀ ਆਪਣੇ ਕੋਲੇ ਜਿਵੇਂ ਆਹ ਦੇਖੋ, ਆਹ ਵੀਨੀਅਰ ਪਿਆ ਜੀ, ਕਿਸੇ ਦੀ ਜੋੜੀ ਹੈ ਥਰੀ ਆਪਣੀ ਵੀਨੀਅਰ ਦੀ, ਬਹੁਤ ਸੋਹਣੀ ਜੋੜੀ ਬਣੀ ਹੋਈ ਹੈ।
ਅੱਛਾ, ਬਹੁਤ। ਜੇ ਹੁਣ ਆਪਾਂ ਇਹਦੀ ਰੇਟ ਦੀ ਗੱਲ ਕਰੀਏ, ਕੀ ਰੇਟ ਚੱਲਦਾ?
ਹਾਂਜੀ, ਇਹ ਵੀਨੀਅਰ ਦਰਵਾਜ਼ਾ ਜੀ ਪਾਲਿਸ਼ ਕਰਕੇ ਆਪਾਂ ਨੂੰ ਪੰਜ ਸੌ ਰੁਪਏ ਫੁੱਟ ਪਊਗਾ ਜੀ,
ਅੱਛਾ, ਪਾਲਿਸ਼ ਕਰਕੇ, ਮਤਲਬ ਜੇ ਆਪਾਂ ਨਾਰਮਲੀ ਦੇਖੀਏ ਤਾਂ ਸੌ ਦੋ ਸੌ ਰੁਪਏ ਸਕੁਅਰ ਫੁੱਟ ਮੇਰੇ ਖਿਆਲ ਪਾਲਿਸ਼ ਦਾ ਹੋ ਜਾਂਦਾ, ਘੱਟੋ ਘੱਟ ਖਰਚਾ ਹੈ ਨਾ।
ਪਾਲਿਸ਼ ਕਰਕੇ ਜੀ। ਘੱਟੋ ਘੱਟ ਖਰਚਾ ਹੈ ਜੀ। ਹਾਂਜੀ ਹਾਂਜੀ, ਜਿਹੜੀ ਆਪਾਂ ਪਾਲਿਸ਼ ਕਰਦੇ ਹਾਂ ਉਹ ਵੀ ਏਸ਼ੀਅਨ ਕੰਪਨੀ ਦੀ ਕਰਦੇ ਹਾਂ ਜੀ।
ਹਾਂ ਹਾਂ, ਤਾਂ ਫਿਰ ਆਪਾਂ ਦਰਵਾਜ਼ਾ ਤਾਂ ਕਹੀਏ ਵੀ ਤਿੰਨ ਸੌ ਰੁਪਏ ਸਕੁਅਰ ਫੁੱਟ ਹੀ ਰਹਿ ਗਿਆ।
ਤਿੰਨ ਸੌ ਰੁਪਏ ਫੁੱਟ ਦੇ ਵਿੱਚ ਵੀਨੀਅਰ ਦਰਵਾਜ਼ਾ ਤੁਹਾਨੂੰ ਟੌਪ ਕੁਆਲਿਟੀ ਦੀ ਵੀਨੀਅਰ ਹੋਊਗੀ, ਫੋਰ ਐਮ ਤਿਆਰ ਵੀਨੀਅਰ ਹੋਊ ਜੀ।
ਓਕੇ, ਮਤਲਬ ਇਹਦੇ ਵਿੱਚ ਵੀ ਕੁਆਲਿਟੀ ਦਾ ਕੰਪਰੋਮਾਈਜ਼ ਨਹੀਂ ਹੈਗਾ ਕਿਸੇ ਵੀ ਤਰ੍ਹਾਂ ਦਾ।
ਹਾਂਜੀ ਹਾਂ ਹਾਂ, ਟੌਪ ਟੌਪ ਕੁਆਲਿਟੀ ਦਾ ਵੀਨੀਅਰ ਹੋਊਗਾ ਜੀ।
ਹੂੰ, ਤੇ ਇਹ ਇਹ ਇਦੋਂ ਅੱਗੇ ਫਿਰ ਸਾਗਵਾਨ ਦੀ ਕੁਆਲਿਟੀ ਆ ਜਾਂਦੀ ਹੈ।
ਹਾਂਜੀ ਹਾਂਜੀ, ਸਾਗਵਾਨ ਆ ਗਈ ਜੀ।
ਇਹ ਕੀ ਚੀਜ਼ ਹੈਗੀ? ਸਾਗਵਾਨ ਆ ਗਿਆ।
ਇਹ ਥ੍ਰੀ ਡੀ ਕੁਆਲਿਟੀ ਸਾਗਵਾਨ ਦੀ ਹੈ ਜੀ ਤੇ ਇਹਦਾ ਰੇਟ ਹੁੰਦਾ ਗਿਆਰਾਂ ਸੌ ਰੁਪਏ ਫੁੱਟ ਵਿਦ ਪਾਲਿਸ਼ ਜੀ।
ਕਿਆ ਬਾਤ ਹੈ, ਬੜੀ ਸ਼ਾਨਦਾਰ ਚੀਜ਼ ਬਣੀ ਹੈ। ਅੱਛਾ
ਇਹ ਥ੍ਰੀ ਡੀ ਕਢਾਈ ਹੈ ਜੀ।
ਜੀ।
ਇਹ ਤੁਸੀਂ ਹੁਣ ਇਹਨੂੰ ਦਰਵਾਜ਼ੇ ਨੂੰ ਜਿਵੇਂ ਮਰਜ਼ੀ ਦੇ ਹੱਥ ਲਾ ਕੇ ਦੇਖ ਸਕਦੇ ਹੋ, ਤੁਹਾਨੂੰ ਕਿਤੇ ਵੀ ਫੱਟਿਆਂ ਦੇ ਜੋੜ ਦੀ ਲਖੀਰ ਨਹੀਂ ਦਿਸੂ ਜੀ ਇਹਦੇ ਵਿੱਚ।
ਹੂੰ, ਨਹੀਂ, ਬਹੁਤ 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 ਘੈਂਟ ਚੀਜ਼ ਬਣੀ ਹੋਈ ਹੈ ਇਹ।
ਜਿਹੜੀ ਮੇਨ ਚੀਜ਼ ਇਹ ਹੈ ਜੀ ਵੀ ਜਿਹੜੀ ਹੁਣ ਸਾਡੀ ਤਕਨੀਕ ਹੈ ਉਹਦੇ ਵਿੱਚ ਜਿਹੜੇ ਫੱਟੇ ਜੋੜੇ ਜਾਂਦੇ ਨੇ ਉਹਦਾ ਵੀ ਤੁਹਾਨੂੰ ਪਤਾ ਨਹੀਂ ਲੱਗੂਗਾ ਕਿੱਥੋਂ ਫੱਟਾ ਕਿਵੇਂ ਜੁੜਿਆ ਹੋਇਆ।
ਹੂੰ ਹੂੰ ਅੱਛਾ,
ਹਾਂ, ਇੰਨੀ ਵਧੀਆ ਟੈਕਨੀਕ ਨਾਲ ਹੁਣ ਅਸੀਂ ਦਰਵਾਜ਼ੇ ਤਿਆਰ ਕਰਦੇ ਹਾਂ ਜੀ।
ਮਤਲਬ ਆਪਾਂ ਸਿੱਧਾ ਕਹੀਏ ਪੰਜਾਬੀ ਦੇ ਵਿੱਚ ਵੀ ਜੇ ਕਿਸੇ ਨੇ ਜਮਾ ਸਿਰੇ ਵਾਲੀ ਕੁਆਲਿਟੀ ਲਾਉਣੀ ਆ ਤਾਂ ਆਹ ਕੁਆਲਿਟੀ ਬੰਦਾ ਆਪਦਾ ਦਰਵਾਜ਼ਾ ਲਾ ਲੇ, ਹਨਾ।
ਹਾਂਜੀ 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 ਹਾਂਜੀ,
ਮੇਨ door ਦੇ ਉੱਤੇ ਬਹੁਤ ਸ਼ਾਨਦਾਰ ਲੱਗਣਾ ਇਹ।
ਤਕਰੀਬਨ ਨੱਬੇ ਪਰਸੈਂਟ ਕੋਠੀਆਂ ਮੇਨ door ਸਾਗਵਾਨ ਦੇ ਹੀ ਲਾਉਂਦੀਆਂ ਨੇ ਥ੍ਰੀ ਡੀ, ਜਿਹੜੇ ਚੰਗੀਆਂ ਕੋਠੀਆਂ ਨੇ ਦੇਖੋ।
ਹਾਂ, ਜਿਹੜੀਆਂ ਚੰਗੀਆਂ ਕੋਠੀਆਂ ਨੇ।
ਹਾਂਜੀ ਹਾਂ, ਜਿਨ੍ਹਾਂ ਨੇ ਪੈਸਾ ਲਾਣਾ, ਬਾਕੀ ਅਗਲਾ ਥੋੜਾ ਸਨਮਾਇਕੇ ਵਾਲਾ ਬਜਟ ਦੇ ਹਿਸਾਬ ਨਾਲ ਲਾਉਂਦਾ।
ਹੂੰ, ਨਹੀਂ ਆ ਤਾਂ ਦਰਵਾਜ਼ਾ ਊਂ ਵੀ ਜਦੋਂ ਬੰਦਾ ਕਹਿ ਦਈਏ ਵੀ ਪਹਿਲਾ ਇੰਪ੍ਰੈਸ਼ਨ ਹੀ ਚੰਗਾ ਪੈਣਾ ਹੁੰਦਾ ਬੰਦੇ ਤੇ, ਹਨਾ, ਤੇ ਜਦੋਂ ਘਰੇ ਬੰਦਾ ਐਂਟਰੀ ਕਰੂਗਾ ਦਰਵਾਜ਼ੇ ਨੂੰ ਖੜ ਕੇ ਦਸ ਸਕਿੰਟ ਪੰਦਰਾਂ ਸਕਿੰਟ ਦੇਖ ਕੇ ਫੇਰ ਅੰਦਰ ਐਂਟਰੀ ਕਰੂਗਾ, ਮੈਨੂੰ ਲੱਗਦਾ ਇਹ ਚੀਜ਼ ਇਹ ਬਣੀ ਹੋਈ ਹੈ ਵੀਰੋ।
ਹਾਂਜੀ ਹਾਂ ਹਾਂ ਹਾਂਜੀ ਹਾਂਜੀ,
ਤੇ ਇਸ ਤੋਂ ਇਲਾਵਾ ਜਿਹੜੇ ਦਰਵਾਜ਼ੇ ਆਹ ਬਣੇ ਹੋਏ ਨੇ, ਇਹ ਵੀ ਵਿਨੀਅਰ ਚ ਆ ਗਏ।
ਇਹ ਵੀਨੀਅਰ door ਆ ਗਿਆ ਜੀ। ਇਹਦੇ ਵਿੱਚ ਇਹ ਦਿਲੇ ਨੇ ਜਿਹੜੇ ਇਹ ਸਾਗਵਾਨ ਦੀ ਲੱਕੜ ਦੇ ਲੱਗੇ ਹੋਏ ਨੇ।
ਹਾਂ,
ਇਹ ਵੀ ਦਰਵਾਜ਼ਾ ਬਹੁਤ ਅੱਜ ਕੱਲ੍ਹ ਫੇਮਸ ਹੈ।
ਠੀਕ ਹੈ, ਬਹੁਤ ਸ਼ਾਨਦਾਰ ਦਰਵਾਜ਼ਾ ਬਣਿਆ ਹੋਇਆ ਵੀ।
ਆਹ ਦਰਵਾਜ਼ਾ, ਇਹ ਸਾਰੇ ਵੀਨੀਅਰ ਦਰਵਾਜ਼ੇ ਆ ਗਏ ਜਿਹਦੇ ਵਿੱਚ ਵੀ ਲੱਕੜਾਂ ਪਈ ਹੋਈ ਹੈ। ਇਹਦੇ ਵਿੱਚ
ਹੂੰ, ਇਹਨਾਂ ਦੀ ਮਜ਼ਬੂਤੀ ਦੀ ਆਪਾਂ ਕੀ ਗੱਲ ਕਰ ਸਕਦੇ ਹਾਂ?
ਲਾਈਫ ਟਾਈਮ ਜੀ।
ਠੀਕ ਹੈ, ਲਾਈਫ ਟਾਈਮ ਇਹਨੂੰ ਕੁਝ ਨਹੀਂ ਹੁੰਦਾ।
ਸਾਡਾ ਜਿਹੜਾ ਦਰਵਾਜ਼ਾ ਅਸੀਂ ਤੁਹਾਨੂੰ ਆਪਦੀ ਜ਼ਿੰਮੇਵਾਰੀ ਨਾਲ ਦਵਾਂਗੇ। ਦੇਖੋ ਜੇ ਕੋਈ ਬਜਟ ਸੌ ਸਵਾ ਸੌ ਰੁਪਏ ਡੇਢ ਸੌ ਰੁਪਏ ਦਾ, ਫਿਰ ਤਾਂ ਅਸੀਂ ਕੁਝ ਕਹਿ ਨਹੀਂ ਸਕਦੇ ਜੀ।
ਉਹ ਤਾਂ ਉਹ ਤਾਂ ਗੱਲ ਹੀ ਵੱਖਰੀ ਹੋ ਗਈ।
ਹਾਂ, ਜੇ ਸਾਡੇ ਬਜਟ ਦੇ ਹਿਸਾਬ ਨਾਲ, ਸਾਡੇ ਰੇਟ ਦੇ ਹਿਸਾਬ ਨਾਲ ਦਰਵਾਜ਼ਾ ਲੈਣਾ ਹੋਊ ਤਾਂ ਅਸੀਂ ਦਰਵਾਜ਼ਾ ਇਹੋ ਜਿਹਾ ਦੇਵਾਂਗੇ ਉਹਨੂੰ ਜ਼ਿੰਦਗੀ 'ਚ ਦੁਬਾਰਾ ਦਰਵਾਜ਼ਾ ਨਹੀਂ ਲਾਉਣਾ ਪਊਗਾ।
ਹੂੰ, ਠੀਕ ਹੈ।
ਹਾਂ, ਜਾਲੀ ਵਾਲਾ ਕੰਮ ਤੁਹਾਨੂੰ ਦਿਖਾ ਦੇਣਾ ਜੋ ਪਿੱਛੇ ਬਣਿਆ ਹੋਇਆ ਆਪਣਾ।
ਤੇ ਜਾਲੀਆਂ ਵਾਲਾ ਕੰਮ, ਹੂੰ, ਤੇ ਆਜੋ ਵੀਰ ਤੁਹਾਨੂੰ ਜਾਲੀ ਵਾਲਾ ਵੀ ਦਿਖਾ ਦਿੰਦੇ ਆ। ਬਾਕੀ ਆਹ ਜਿਹੜੀ ਚੀਜ਼ ਹੈਗੀ ਇਹ ਤਾਂ ਤੁਸੀਂ ਅੱਖਾਂ ਮੀਚ ਕੇ, ਜੇ ਆਪਾਂ ਕਹਿ ਦਈਏ ਵੀ ਤੁਸੀਂ ਵਧੀਆ ਚੀਜ਼ ਲੱਭ ਰਹੇ ਹੋਵੋਗੇ ਪੂਰੀ, ਕਹਿ ਦਈਏ ਆਪਾਂ ਬੰਦੇ ਦੀ ਇੱਛਾ ਹੁੰਦੀ ਹੈ ਯਾਰ ਵੀ ਆਪਾਂ ਘਰ ਵਾਰ-ਵਾਰ ਤਾਂ ਬਣਦਾ ਨਹੀਂ, ਆਪਾਂ ਟੌਪ ਕਲਾਸ ਲਾਉਣੀ ਆ, ਤਾਂ ਤੁਸੀਂ ਇਹ ਟੌਪ ਕਲਾਸ ਕੁਆਲਿਟੀ ਆਪਾਂ ਇਹਨੂੰ ਬੋਲ ਸਕਦੇ ਆ। ਇਹਦੇ ਵਿੱਚ ਵੀ ਦੋਨੇ ਪਾਸੇ ਸਪੋਰਟ ਹੁੰਦੀ ਹੈ
ਹਾਂਜੀ, ਦੋਨਾਂ ਪਾਸੇ ਸਪੋਰਟ ਹੋਊਗੀ ਜੀ।
ਜਾਂ?
ਜਿਹੜੀ ਬਰਫੀ ਜਾਲੀ ਆ ਉਹ ਐਲੂਮੀਨੀਅਮ ਦੀ ਹੋਊ, ਦੂਜੀ ਜਾਲੀ ਸਟੀਲ ਦੀ ਹੋਊ ਜੀ।
ਠੀਕ ਹੈ, ਸਟੀਲ ਦੀ ਹੋਊਗੀ।
ਜਿਹੜੀ ਜੇ ਸਟੀਲ ਰੋਡ ਪੈਣੀ ਹੈ ਉਹ ਤਿੰਨ ਸੌ ਚਾਰ ਗ੍ਰੇਡ ਦੀ ਹੋਊ ਜੀ।
ਓਕੇ, ਇਹਦੇ ਵਿੱਚ ਵੀ ਮਤਲਬ ਚੰਗੀ ਗ੍ਰੇਡ ਯੂਜ਼ ਕੀਤੀ ਜਾਊ।
ਹਾਂਜੀ ਹਾਂ ਹਾਂ ਇਹਦੇ ਵਿੱਚ ਇੱਕ ਦੋ ਸੌ ਦੋ ਗ੍ਰੇਡ ਦੀ ਪਾਈਪ ਆਉਂਦੀ ਹੈ ਜੀ, ਪਰ ਆਪਣਾ ਜਿਹੜਾ ਜਿੰਨਾ ਵੀ ਮਾਲ ਹੋਊਗਾ ਤੁਹਾਨੂੰ ਤਿੰਨ ਸੌ ਚਾਰ ਗ੍ਰੇਡ ਦੀ ਪਾਈਪ ਦਾ ਮਿਲੂਗਾ।
ਠੀਕ ਹੈ। ਓਕੇ, ਜਿਹੜੀ ਦੋ ਸੌ ਦੋ ਗ੍ਰੇਡ ਵਾਲੀ ਹੁੰਦੀ ਹੈਗੀ ਉਹਦੀ ਕੁਆਲਿਟੀ ਆਪਾਂ ਇਹਦੋਂ ਘੱਟ ਕੁਆਲਿਟੀ ਕਹਿ ਸਕਦੇ ਹਾਂ।
ਹਾਂਜੀ ਹਾਂ, ਦੋ ਸੌ ਦੋ ਵਾਲੀ ਨੂੰ ਜੰਗਾਲ ਪੈ ਸਕਦੇ ਜੀ ਟਾਈਮ ਪਾ ਕੇ।
ਠੀਕ ਹੈ।
ਜਿਹੜੀ ਤਿੰਨ ਸੌ ਚਾਰ ਗ੍ਰੇਡ ਦੀ ਪਾਈਪ ਹੈ, ਇਹਦੇ ਖੈਰ ਸਾਰਿਆਂ ਨੂੰ ਪਤਾ ਜੀ, ਜਿਹੜੀ ਸਟੀਲ ਜਿੰਦਲ ਦੀ ਪਾਈਪ ਹੋਊਗੀ, ਜਿਹੜੀ ਤਿੰਨ ਸੌ ਚਾਰ ਗ੍ਰੇਡ ਦੀ ਪਾਈਪ ਹੈ ਉਦੋਂ ਵਧੀਆ ਪਾਈਪ ਨਹੀਂ ਆਉਂਦੀ ਜੀ।
ਹਾਂ ਹਾਂ, ਨਹੀਂ ਆਂਦੀ।
ਹਾਂਜੀ ਹਾਂ,
ਹੂੰ, ਤੇ ਇਹ ਇਹਦੇ ਵਿੱਚ ਵੀ ਦੋਨੇ ਪਾਸੋਂ ਸਪੋਰਟ ਹੁੰਦੀ ਹੈ ਨਾ ਕਈ ਵਾਰੀ?
ਇਹ ਕਸਟਮਰ ਦੀ ਮਰਜ਼ੀ ਹੈ ਜੀ, ਚਾਹੇ ਸਿੰਗਲ ਪਾਸੇ ਲਵਾ ਲੇ ਜੀ, ਚਾਹੇ ਦੋਨੋਂ ਪਾਸੇ ਲਵਾ ਲੇ, ਉਹ ਜਿਹਾ ਰੇਟ ਹੋ ਜਾਣਾ ਜੀ।
ਇਹ ਇਹਦੇ ਵਿੱਚ ਡਬਲ ਸਪੋਰਟ ਜੇ ਆਪਾਂ ਪ੍ਰੋਪਰ ਜਮਾ ਸਿਰੇ ਵਾਲੀ ਗੱਲ ਕਰੀਏ ਤਾਂ ਕੀ ਰੇਟ ਪੈ ਜਾਊਗਾ?
ਇਹ ਤੁਸੀਂ ਇਹ ਮੰਨ ਕੇ ਚੱਲੋ ਜੀ, ਜਿਹੜੀ ਕੈਲ ਦੀ ਲੱਕੜ ਹੈ ਜੀ, ਉਹਦੇ ਵਿੱਚ ਸਾਡਾ ਜਿਹੜਾ ਰੇਟ ਹੈ ਦੋ ਸੌ ਸੱਠ ਰੁਪਏ ਹੈ ਵਿਦ ਫਿਟਿੰਗ ਜੀ, ਦੋਨਾਂ ਪਾਸੇ
ਹਾਂ, ਵਿਦ ਫਿਟਿੰਗ, ਜਿਹੜਾ ਬੰਦੇ ਦੇ ਘਰੋਂ ਨਾਪ ਲੈ ਕੇ ਆਉਣਾ ਜਾਂ ਹੋਰ ਸਾਰੀਆਂ ਚੀਜ਼ਾਂ ਉਹ ਇਨਕਲੂਡ ਹੋ ਗਿਆ ਸਾਰਾ।
ਸਾਰਾ ਕੁਛ ਸਾਡਾ ਜੀ। ਹਾਂਜੀ ਹਾਂਜੀ,
ਤੇ ਜਿਹੜੀ ਲੱਕੜ ਹੈਗੀ, ਲੱਕੜ ਆਪਣੇ ਕੋਲੇ ਪ੍ਰੋਪਰ ਸੀਜ਼ਨਿੰਗ ਹੋਈ ਹੁੰਦੀ ਹੈਗੀ ਸੁੱਕੀ ਜਮਾ।
ਪ੍ਰੋਪਰ ਸੀਜ਼ਨਿੰਗ ਜੀ।
ਹੂੰ, ਤੇ ਆਹ ਦੇਖੋ ਵੀਰੋ, ਲੱਕੜ ਬਹੁਤ ਜ਼ਿਆਦਾ ਟੌਪ ਕਲਾਸ ਲੱਕੜ ਹੈ, ਤਾਂ ਦੂਰੋਂ ਬੋਲ ਰਹੀ ਹੈਗੀ।
ਹਾਂਜੀ, ਇਹ ਸਾਗਵਾਨ ਦੀ ਲੱਕੜ ਹੈਗੀ ਜੀ। ਹਾਂਜੀ ਹਾਂ, ਇਹ ਸਾਗਵਾਨ ਦਾ ਕੰਮ ਹੈ ਜੀ।
ਹੂੰ, ਇਹ ਤੇ ਹਲੇ ਪਾਲਿਸ਼ ਪੈਂਡਿੰਗ ਹੈ।
ਇਹ ਆਪਣਾ ਉਹੀ ਵੀਨੀਅਰ ਆ ਗਿਆ ਜੀ, ਜਿਹੜਾ ਤੁਹਾਨੂੰ ਮੈਂ ਤਿੰਨ ਸੌ ਰੁਪਏ ਕਿਹਾ ਜੀ ਵਿਦਆਊਟ ਪਾਲਿਸ਼, ਪੰਜ ਸੌ ਰੁਪਏ ਵਿਦ ਪਾਲਿਸ਼।
ਹੂੰ, ਠੀਕ ਹੈ। ਇਹ ਹੁਣ ਵਿਦਆਊਟ ਪਾਲਿਸ਼ ਆ ਜਾਂ ਇੱਕ ਅੱਧਾ ਕੋਟ
ਇਹ ਹੁਣ ਨਹੀਂ, ਇਹ ਪਾਲਿਸ਼ ਹੋ ਰਹੀ ਹੈ ਜੀ, ਇਹ ਤੇ ਚਾਲੂ ਆ ਕੰਮ, ਪ੍ਰੋਸੈਸ 'ਚ ਹੈ ਜੀ।
ਪ੍ਰੋਸੈਸ ਦੇ ਵਿੱਚ ਹੈ ਨਾ ਕੰਮ?
ਇਹ
ਲਓ ਜੀ, ਇਹ ਤੇ ਸੱਤ ਲੇਅਰ ਪਾਲਿਸ਼ ਹੁੰਦੀ ਹੈ, ਕਿੰਨੇ ਲੇਅਰ ਹੁੰਦੀ?
ਸੈਵਨ ਲੇਅਰ ਪਾਲਿਸ਼ ਹੁੰਦੀ ਹੈ ਜੀ।
ਸੱਤ ਵਾਰ ਪਾਲਿਸ਼ ਇਹ ਤੇ ਵੀਰੋ ਹੁੰਦੀ ਹੈਗੀ, ਫਿਰ ਕਿਤੇ ਜਾ ਕੇ ਦਰਵਾਜ਼ਾ ਗਾ ਜਿਹੜਾ ਕਹਿੰਦਾ ਗਾ ਵੀ ਮੈਂ ਹੁਣ ਕੁਝ ਬਣ ਗਿਆ ਗਾ।
ਹਾਂਜੀ ਹਾਂ, ਹਾਂਜੀ ਹਾਂਜੀ।
ਤੇ ਇੱਧਰ ਵੀ ਪ੍ਰੋਸੈਸ ਦੇ ਵਿੱਚ ਆ। ਅੰਦਰ ਤੁਹਾਨੂੰ ਦਿਖਾਉਣੇ ਆ ਜਿਹੜੀ ਹੌਟ ਤੇ ਕੋਲਡ ਪ੍ਰੈਸ ਜਿਹੜੀ ਹੁੰਦੀ ਹੈ। ਲਓ ਜੀ, ਇਹ ਹੈਗੀ ਹੈਗੀ ਜਰਮਨ ਤਕਨੀਕ ਦੀ ਮਸ਼ੀਨ ਜਿਹਦੇ ਵਿੱਚ ਸਨਮਾਈਕਾ ਗਾ ਜਿਹੜਾ ਪੇਸਟ ਹੋਣਾਗਾ। ਕਿੰਨਾ ਟੈਂਪਰੇਚਰ ਹੁੰਦਾ, ਕਿੰਨੇ ਟਾਈਮ ਦੇ ਵਿੱਚ ਸੁਕਾਉਂਦੀ ਹੈ ਇਹ?
ਇਹਦੇ 'ਚ ਅੱਸੀ ਡਿਗਰੀ ਟੈਂਪਰੇਚਰ 'ਚ ਇਹ ਦਰਵਾਜ਼ਾ ਤਿਆਰ ਹੁੰਦਾ ਜੀ।
ਠੀਕ ਹੈ।
ਤੇ ਇਹ ਆਪਣੀ ਕੋਲਡ ਪ੍ਰੈਸ ਆ ਗਈ ਜੀ, ਪੰਜਾਹ ਟਨ ਦੀ ਜੀ ਕੋਲਡ ਪ੍ਰੈਸ।
ਕੋਲਡ ਪ੍ਰੈਸ ਆ ਗਈ। ਹੂੰ,
ਇਹਦੇ ਵਿੱਚ ਅਸੀਂ ਬਾਰਾਂ ਘੰਟੇ ਦਰਵਾਜ਼ੇ ਨੂੰ ਰੱਖਦੇ ਹਾਂ ਜੀ।
ਠੀਕ ਹੈ।
ਜਿਹੜਾ ਕੋਈ ਤੁਸੀਂ ਕਹਿੰਦੇ ਸੀ ਵੱਟ ਪੈਣ ਵਾਲੀ ਜਾਂ ਕੋਈ ਗੱਲ, ਲਾਈਫ ਟਾਈਮ ਹੀ ਦਿੱਕਤ ਨਹੀਂ ਆਉਂਦੀ ਜੀ ਕੋਈ।
ਹਾਂ, ਉਮਰ ਭਰ।
ਹਾਂਜੀ ਹਾਂ,
ਹੂੰ, ਲਓ ਜੀ, ਜੇ ਕਈ ਵਾਰੀ ਦਰਵਾਜ਼ੇ ਤੁਹਾਡੇ ਵਲ ਪੈ ਜਾਵੇ ਤਾਂ ਉਹਦਾ ਵੀ ਸੋਲਿਊਸ਼ਨ ਆਪਾਂ ਇੱਥੇ ਕਰ ਸਕਦੇ ਹਾਂ।
ਕੋਈ ਗੱਲ ਨਹੀਂ, ਜੇ ਕਿਸੇ ਦਾ ਦਰਵਾਜ਼ਾ ਕਿ ਬਲ ਟੇਢਾ ਵਾਲਾ ਹੈਗਾ, ਆਪਾਂ ਫ੍ਰੀ ਆਫ ਕਾਸਟ ਉਹਦਾ ਸਿੱਧਾ ਕਰ ਦਾਂਗੇ ਜੇ ਮਸ਼ੀਨ 'ਚ ਕੋਈ ਦਿੱਕਤ ਨਹੀਂ ਹੈ।
ਹਾਂ, ਮੈਂ ਮੈਂ ਲੈ ਕੇ ਆਊਂ ਆਪਦਾ ਦਰਵਾਜ਼ਾ ਇੱਕ ਤਾਂ
ਠੀਕ ਠੀਕ ਹੈ ਜੀ, ਠੀਕ ਹੈ।
ਘਰੇ ਬਣਾਏ ਹੋਏ ਦਰਵਾਜ਼ੇ ਦੇ ਵਿੱਚ ਵੱਟ ਪੈ ਗਿਆ, ਪੈ ਜਾਂਦਾ।
ਹਾਂ, ਇਹ ਪੈ ਜਾਂਦਾ ਜੀ, ਘਰ ਵਿੱਚ ਆਪਣੇ ਕੋਲੇ ਪ੍ਰੈਸਾਂ ਦਾ ਇੰਤਜ਼ਾਮ ਨਹੀਂ ਹੁੰਦਾ ਨਾ ਜੀ।
ਹੂੰ ਜੀ, ਤੇ ਇਹ ਇਹ ਸਨਮਾਈਕਾ ਲੱਗਿਆ ਹੋਇਆ ਨਾ ਬਹੁਤ।
ਹਾਂ ਹਾਂ, ਇਹ ਸਨਮਾਇਕੇ ਵਾਲੇ ਗੇਟ ਆ ਗਏ ਜੀ, ਵਾਧੂ ਡਿਜ਼ਾਈਨ ਨੇ ਜੀ ਇਹਦੇ 'ਚ।
ਇਹ ਇਹ ਸਨਮਾਈਕੇ ਦੇ ਵਿੱਚ ਵੀ ਕੁਆਲਿਟੀ ਵੀਰੋ ਇਹ ਜ਼ਿਆਦਾ ਵਧੀਆ ਕੁਆਲਿਟੀ ਦੇ ਵਿੱਚ ਸਨਮਾਈਕਾ ਜਿਹੜਾ ਲੱਗ ਰਿਹਾ ਹੈਗਾ ਮੋਟਾ।
ਹੂੰ ਹੂੰ
ਤੇ ਇਸ ਤਰ੍ਹਾਂ ਦੀ ਤੁਹਾਨੂੰ ਸਾਰੀ ਕੁਆਲਿਟੀ ਜਾਇਜ਼ ਰੇਟ ਤੇ ਜਿੱਦਾਂ ਦਾ ਮਰਜ਼ੀ ਡਿਜ਼ਾਈਨ ਪਵਾ ਲਿਓ, ਇਹ ਚੀਜ਼ ਮਿਲਣੀ ਹੈਗੀ।
ਜਿਹੋ ਮਰਜ਼ੀ ਡਿਜ਼ਾਈਨ। ਹਾਂਜੀ ਹਾਂਜੀ,
ਤੇ ਕਿਸੇ ਤਰ੍ਹਾਂ ਦੀ ਜੇ ਤੁਹਾਡੀ ਕੋਈ ਕੰਪਲੇਂਟ ਹੋਊਗੀ, ਵੈਸੇ ਤਾਂ ਕੰਪਲੇਂਟ ਦਰਵਾਜ਼ੇ ਦੇ ਵਿੱਚ ਆਉਂਦੀ ਨਹੀਂ, ਪਰ ਉਹਦਾ ਸੋਲਿਊਸ਼ਨ ਤੁਹਾਨੂੰ ਪ੍ਰੋਪਰਲੀ ਦਿੱਤਾ ਜਾਊਗਾ, ਇਸ ਚੀਜ਼ ਦੀ ਆਪਣੀ ਜ਼ਿੰਮੇਵਾਰੀ ਹੈਗੀ। ਠੀਕ ਹੈ, ਜੇ ਤੁਹਾਨੂੰ ਕੋਈ ਜਗਦੰਬੇ door ਤੋਂ ਕਿਸੇ ਵੀ ਤਰ੍ਹਾਂ ਦਾ ਕੋਈ ਤੁਹਾਡੀ ਪ੍ਰੋਬਲਮ ਆਈ ਹੋਈ ਹੈਗੀ, ਤਾਂ ਤੁਸੀਂ ਮੈਨੂੰ ਵੀ ਕਹਿ ਸਕਦੇ ਹੋਗੇ, ਠੀਕ ਹੈ, ਵੀ ਭਰਾਵੋ ਜਗਦੰਬੇ door ਵਾਲੇ ਸਾਡਾ ਸੋਲੂਸ਼ਨ ਨਹੀਂ ਕਰ ਰਹੇ, ਤਾਂ ਮੈਂ ਖੁਦ ਤੁਹਾਡਾ ਇਸ ਚੀਜ਼ ਦਾ ਸੋਲੂਸ਼ਨ ਕਰਵਾ ਕੇ ਦਊਂਗਾ। ਇਹ ਚੀਜ਼ ਦੀ ਜ਼ਿੰਮੇਵਾਰੀ ਇੰਨੀ ਕਿੰਨਾ ਦੀ ਮੈਂ ਵੀ ਚੱਕਦਾ, ਕਿਉਂਕਿ ਮੇਰਾ ਲੋਕਲ ਹੋਮ ਟਾਊਨ ਆਗਾ ਇੱਥੇ, ਠੀਕ ਹੈ, ਤੇ ਤਕਰੀਬਨ ਪੰਦਰਾਂ ਸਾਲ ਤੋਂ ਪਲੱਸ ਤੋਂ ਮਤਲਬ ਆਪਣਾ ਹੋ ਗਿਆ ਸਹਿਚਾਰ ਆਪਾਂ ਕਹਿ ਦਈਏ ਵੀ ਹਨਾ, ਨਿੱਕੇ ਹੁੰਦਿਆਂ ਤੋਂ, ਤਾਂ ਕਰਕੇ ਆਪਾਂ ਨੂੰ ਪਤਾ ਹੁੰਦਾ ਗਾ ਵੀ ਕਿਹੜਾ ਬੰਦਾ ਕਿਸ ਤਰ੍ਹਾਂ ਦਾ ਕੰਮ ਕਰਕੇ ਦਊਗਾ। ਤੇ ਇਹ ਲੱਕੜ
ਇਹ ਲੱਕੜ ਸਾਗਵਾਨ ਦੀ ਹੈ ਜੀ ਸਾਰੀ।
ਐਡਵਾਂਸ ਆਪਣੇ ਕੋਲੇ ਪਈ ਰਹਿੰਦੀ ਆ।
ਹਾਂਜੀ ਹਾਂ, ਲੱਕੜ ਅਸੀਂ ਸਾਲ ਘੱਟੋ ਘੱਟ ਸਾਲ ਸੁਕਾ ਕੇ ਜੀ ਫਿਰ ਲਾਉਂਦੇ ਹਾਂ ਜੀ।
ਠੀਕ ਹੈ,
ਪਹਿਲਾਂ ਤਾਂ ਸੀਜ਼ਨ ਹੁੰਦੀ ਹੈ, ਸੀਜ਼ਨ ਤੋਂ ਵੀ ਬਾਅਦ ਇਹ ਦੋ ਤਿੰਨ ਮਹੀਨੇ ਦੋ ਤਿੰਨ ਮਹੀਨੇ ਅਸੀਂ ਪਹਿਲਾਂ ਲੈ ਕੇ ਰੱਖਦੇ ਹਾਂ, ਉਦੋਂ ਸੀਜ਼ਨ ਕਰਾਉਣੇ ਆ, ਉਦੋਂ ਬਾਅਦ ਦੋ ਤਿੰਨ ਮਹੀਨੇ ਫੇਰ ਲੰਘਾਉਂਦੇ ਆ ਜੀ।
ਹਾਂ, ਓਕੇ, ਠੀਕ ਹੈ।
ਹਾਂ, ਮਤਲਬ ਸਾਲ ਵਾਂਗੂ ਲੱਕੜ ਤੇ।
ਮਤਲਬ ਇਹ ਨਹੀਂ ਹੈਗਾ ਵੀ ਜਦੋਂ ਦਰਵਾਜ਼ੇ ਦੇ ਵਿੱਚ ਇਹਨੇ ਯੂਜ਼ ਹੋਣਾ ਉਸ ਟਾਈਮ ਤਾਂ ਪੂਰੀ ਸੁੱਕੀ ਹੋਈ ਹੋਊ, ਰੈਡੀ ਹੋਊ ਇਹ।
ਹਾਂ, ਜਦ ਮੈਂ ਬਿਲਕੁਲ ਐਨ ਓਕੇ ਕਰਕੇ ਫੇਰ ਦਰਵਾਜ਼ਾ ਤਿਆਰ ਕਰਦੇ ਆ ਜੀ।
ਹੂੰ ਸੋ ਤਾਂ ਕਰਕੇ ਆਪਾਂ ਕਹਿ ਸਕਦੇ ਹਾਂ ਵੀ ਦਰਵਾਜ਼ੇ ਦੇ ਵਿੱਚ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਮਹਿਸੂਸ ਹੀ ਨਹੀਂ ਹੋਊਗੀ। ਬੇਫਿਕਰ ਹੋ ਕੇ ਤੁਸੀਂ ਆਪਣਾ ਜਿਹੜਾ ਕੋਈ ਆਰਡਰ ਹੈਗਾ ਉਹ ਲਿਖਵਾ ਸਕਦੇ ਹੋ ਤੇ ਫਿਟਿੰਗ ਕਰਵਾ ਸਕਦੇ ਹੋ, ਠੀਕ ਹੈ। ਇੱਥੇ ਪੈਂਦਾ ਗਾ ਡਿਜ਼ਾਈਨ ਜਿਹੜਾ ਜਿਹੜਾ ਇਹ ਦਰਵਾਜ਼ਾ ਹੈਗਾ, ਕਿਹੜਾ ਬੋਰਡ ਬੋਲਦੇ ਆਪਾਂ ਇਹਨੂੰ?
ਹਾਂਜੀ, ਇਹ ਐਕਸਨ ਟੇਸਾ ਦਾ H D H M R ਹੈ ਜੀ।
H D H M R ਦਾ।
ਹਾਂਜੀ ਹਾਂਜੀ।
ਇਹਦਾ ਕੀ ਪ੍ਰਾਈਸ ਹੈਗਾ? ਕਿਉਂਕਿ ਚੀਜ਼ ਇਹ ਵੀ ਬਹੁਤ ਚੱਲ ਰਹੀ ਹੈ ਅੱਜ ਕੱਲ੍ਹ।
ਜੇ ਤਾਂ ਆਪਾਂ ਇਹਨੂੰ ਟੂ ਡੀ ਚ ਕਰਾਉਣਾ ਜੀ, ਫਿਰ ਤਾਂ ਦੋ ਸੌ ਚਾਲੀ ਰੁਪਏ ਫੁੱਟ ਹੈ ਜੀ।
ਠੀਕ ਹੈ, ਠੀਕ ਹੈ,
ਜੇ ਆਪਾਂ ਇਹਨੂੰ ਥ੍ਰੀ ਡੀ ਚ ਕਰਾਉਣਾ, ਫਿਰ ਤਿੰਨ ਸੌ ਰੁਪਏ ਫੁੱਟ ਹੈ ਜੀ।
ਹਾਂ, ਤਿੰਨ ਸੌ ਰੁਪਏ ਫੁੱਟ। ਉਹ ਜਿਵੇਂ ਥ੍ਰੀ ਡੀ ਦੇ ਵਿੱਚ ਰੈਡੀ ਹੋ ਰਿਹਾ ਹੈਗਾ।
ਹਾਂਜੀ, ਉਹ ਥ੍ਰੀ ਡੀ ਹੋ ਰਿਹਾ ਜੀ। ਹਾਂਜੀ ਹਾਂਜੀ ਹਾਂਜੀ।
ਇਹ ਤੇ ਪਾਲਿਸ਼ ਵੀ ਹੋ ਸਕਦੀ ਹੈ ਜਾਂ
ਹਾਂ ਹਾਂ, ਡੀਕੋ ਪੇਂਟ ਹੋ ਜਾਊਗਾ ਜੀ। ਉਹ ਐਨ ਸੀ ਪੀ ਯੂ ਜਿਹੋ ਜਿਹਾ ਕੋਈ ਕਸਟਮਰ ਨੇ ਕਰਾਉਣਾ, ਉਹਦੀ ਸਾਰੇ ਦੀ ਸੁਵਿਧਾ ਹੈਗੀ ਹੈ ਜੀ।
ਡੀਕੋ? ਓਕੇ, ਉਹ ਪੇਂਟ ਦਾ ਕੋਸਟ ਐਕਸਟਰਾ ਹੋਏ ਤੋਂ, ਉਹ ਐਕਸਟਰਾ, ਉਹ ਉਹ ਕਸਟਮਰ ਆਪਣੇ ਘਰੇ ਵੀ ਕਰਵਾ ਸਕਦਾ, ਇੱਥੋਂ ਵੀ ਕਰਵਾ ਸਕਦਾ ਜੀ।
ਹਾਂਜੀ ਹਾਂ। ਹਾਂ, ਉਹ ਐਕਸਟਰਾ ਜੀ। ਹਾਂਜੀ ਹਾਂ ਹਾਂਜੀ ਹਾਂ।
ਸੋ ਵੀਰੋ, ਜ਼ਿਆਦਾ ਜਾਣਕਾਰੀ ਵਾਸਤੇ ਜਿਹੜੇ ਨੰਬਰ ਸਕਰੀਨ ਤੇ ਤੁਸੀਂ ਵੇਖ ਰਹੇ ਹੋਗੇ, ਇਹਨਾਂ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਹੋਗੇ ਤੇ ਇੱਥੇ ਵਿਜ਼ਿਟ ਕਰ ਲਓ ਤਾਂ ਸਭ ਤੋਂ ਬੈਸਟ ਹੈ, ਠੀਕ ਹੈ, ਕਿਉਂਕਿ ਤੁਹਾਨੂੰ ਆਪਣੇ ਆਪ ਜਿਹੜਾ ਕੁਆਲਿਟੀ ਦਾ ਅੰਦਾਜ਼ਾ ਹੋਣਾਗਾ ਉਹ ਜ਼ਿਆਦਾ ਬੈਟਰ ਹੈ, ਕਿਉਂਕਿ ਅੱਜ ਕੱਲ੍ਹ ਹਰ ਇੱਕ ਬੰਦੇ ਨੂੰ ਹਰ ਚੀਜ਼ ਦਾ ਪਤਾ, ਇੰਟਰਨੈਟ ਤੇ ਸਾਰੀ ਜਾਣਕਾਰੀ ਮਿਲ ਜਾਂਦੀ ਹੈ, ਸਾਰੇ ਰੇਟ ਮਿਲ ਜਾਂਦੇ ਨੇਗੇ। ਬਾਕੀ ਤੁਸੀਂ ਆਪ ਬਹੁਤ ਸਿਆਣੇ ਹੋਗੇ ਹਨਾ, ਤੇ ਤੁਸੀਂ ਆਓ ਤੇ ਆਪਣੀ ਕੁਆਲਿਟੀ ਦੀ ਤਸੱਲੀ ਕਰਕੇ ਪ੍ਰੋਪਰ ਜਿਹੜਾ ਤੁਹਾਨੂੰ ਨਜ਼ਾਰਾ ਆਵੇ, ਹਾਂ ਯਾਰ ਵੀ ਕੁਝ ਖਰੀਦਿਆ ਗਾ। ਸੋ ਜੀ,
ਇੱਕ ਚੀਜ਼ ਹੋਰ ਹੈ ਜੀ, ਜਿਹੜਾ ਵੀ ਆਪਾਂ ਕੰਮ ਕਰਾਂਗੇ, ਜੋ ਮਰਜ਼ੀ ਕੰਮ ਹੋਵੇ, ਚਾਹੇ ਉਹ ਸਨਮਾਇਕੇ ਦਾ, ਸਾਗਵਾਨ ਦਾ, ਲੱਕੜ ਦਾ ਹੋਵੇ, ਕੋਈ ਗੋਲਡਨ ਚਾਂਪ ਲੱਕੜ, ਜਿਹੜਾ ਵੀ ਕੰਮ ਹੋਊਗਾ ਉਹਦੇ ਵਿੱਚ ਸਾਡੀ ਨਾਪ ਲੈ ਕੇ ਆਉਣ ਤੇ ਫਿਟਿੰਗ ਕਰਨ ਦਾ ਕੋਈ ਖਰਚਾ ਨਹੀਂ ਹੋਊਗਾ।
ਹੂੰ ਹਾਂ, ਜੋ ਵੀ ਕੰਮ ਹੋਊਗਾ ਉਹ ਇਨਕਲੂਡ ਹੈ ਇਸੇ ਰੇਟ ਦੇ ਵਿੱਚ, ਇਨਕਲੂਡ ਹੈ, ਚਾਹੇ ਕਿੰਨੀ ਦੂਰ ਹੋਵੇ।
ਹਾਂ, ਇਨਕਲੂਡ ਆ ਸਾਰਾ ਕੁਝ। ਹਾਂਜੀ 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 ਹਾਂ।
ਜੀ,
ਨਾਪ ਲੈਣ ਦਾ ਤੇ ਫਿਟਿੰਗ ਦਾ ਇਨਕਲੂਡ ਹੈ, ਚਾਹੇ ਉਹ ਯੂਪੀ ਤੱਕ ਹੋਵੇ।
ਯੂਪੀ ਤੱਕ ਹੋਵੇ ਚਾਹੇ।
ਹਾਂਜੀ ਹਾਂ,
ਲਓ ਜੀ ਮਿੱਤਰੋ, ਕੋਈ ਵੀ ਤੁਹਾਡਾ ਹੋਰ ਐਕਸਟਰਾ ਖਰਚਾ ਨਹੀਂ ਹੈਗਾ। ਨਹੀਂ, ਅੱਛਾ, ਇੱਕ ਚੀਜ਼ ਹੋਰ ਆਪਾਂ ਥੋੜੀ ਜਿਹੀ ਦੱਸੀਏ ਵੀ ਜਿਹੜੇ ਮੰਨ ਲਓ ਇਹਦੇ ਵਿੱਚ ਲੌਕ ਜਾਂ ਹੈਂਡਲ ਵਗੈਰਾ ਲੱਗਣੇ ਨੇਗੇ, ਉਹਦੀ ਵੀ ਬਹੁਤ ਆਪਾਂ ਕਹਿ ਦਈਏ ਵਾਈਡ ਰੇਂਜ ਇੱਥੇ ਅਵੇਲੇਬਲ ਆ।
ਹਾਂਜੀ,
ਤੁਹਾਨੂੰ ਇੱਕ ਵਾਰੀ ਝਾਤੀ ਮਰਵਾ ਦਿੰਦੇ ਆ, ਕਿਉਂਕਿ ਹੁਣ ਜਿਵੇਂ ਆਹ ਹੈਂਡਲ ਲੱਗੇ ਹੋਏ ਨੇ, ਦੇਖ ਹੈਂਡਲ ਦਾ ਬਹੁਤ ਵੱਡਾ ਪ੍ਰਭਾਵ ਹੁੰਦਾ ਹੈ ਕਿਸੇ ਵੀ door ਦੇ ਵਿੱਚ, ਤਾਂ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਮਿਲਣਗੀਆਂ ਇੱਥੇ, ਹਰ ਤਰ੍ਹਾਂ ਦੀ ਕੁਆਲਿਟੀ 'ਚ ਮਿਲ ਜਾਣਗੀਆਂ।
ਜਾਂ ਪਰਲੇ ਪਾਸੇ
ਕਈ ਵਾਰੀ ਜ਼ਰੂਰੀ ਨਹੀਂ ਹੁੰਦਾ ਹਰ ਇੱਕ ਬੰਦੇ ਦਾ ਬਜਟ ਹੈਗਾ ਜਿਹੜਾ ਉਸ ਲੈਵਲ ਦਾ ਹੋਵੇ, ਹੈ ਨਾ? ਤਾਂ ਤੁਹਾਨੂੰ ਜਿੱਦਾਂ ਦੀ ਕੁਆਲਿਟੀ ਚਾਹੀਦੀ ਹੈਗੀ, ਜਿਸ ਰੇਟ ਦੇ ਵਿੱਚ ਚਾਹੀਦੀ ਹੈ, ਤਾਂ ਉਸ ਰੇਟ ਦੇ ਵਿੱਚ ਤੁਹਾਨੂੰ ਮਿਲ ਜੂਗਾ। ਕੁਛ ਕੁ ਹੈਂਡਲਸ ਦੇ ਆਪਾਂ ਰੇਟ ਦੱਸ ਸਕਦੇ ਹਾਂਗੇ ਇਹਦੇ ਵਿੱਚ?
ਆਪਣਾ ਜਿਹੜਾ ਆਪਾਂ ਜਦੋਂ ਕਸਟਮਰ ਆਪਾਂ ਨੂੰ ਆਰਡਰ ਦੇ ਕੇ ਜਾਂਦਾ ਜੀ, ਤਾਂ ਅਸੀਂ ਇਹਨੂੰ ਇਹਦਾ P D F with rate customer ਨੂੰ ਇੱਕ ਵਾਰੀ WhatsApp ਕਰਦੇ ਹੀ ਕਰਦੇ ਆ ਜੀ।
ਜੀ ਹਾਂ, ਠੀਕ ਹੈ। ਉਹਦੇ ਵਿੱਚੋਂ ਜਿਹੜਾ ਵੀ ਉਹਨੂੰ ਪਸੰਦ ਹੋਊਗਾ ਉਹ ਆਪਣਾ ਉਹ ਚੂਜ਼ ਕਰ
ਠੀਕ ਹੈ ਨਾ ਜੀ? ਹਾਂ, ਤੇ ਮਾਰਕੀਟ ਨਾਲ ਦਸ ਪਰਸੈਂਟ ਘੱਟੋ ਘੱਟ ਰੇਟ ਸਾਡਾ ਘੱਟ ਹੋਊਗਾ ਜੀ।
ਘੱਟ ਹੋਊਗਾ।
ਹਾਂਜੀ ਹਾਂ,
ਹੂੰ ਆਹ ਦੇਖੋ ਹੈਂਡਲ ਬਹੁਤ ਤੁਹਾਨੂੰ ਹਰ ਤਰ੍ਹਾਂ ਦੇ, ਹਰ ਸਾਈਜ਼ ਦੇ ਡਿਜ਼ਾਈਨ ਤੁਹਾਨੂੰ ਇੱਥੋਂ ਮਿਲ ਜਾਣਗੇ। ਕੋਈ ਵੱਡੇ ਸਾਈਜ਼ ਦੇ ਵਿੱਚ ਲੈਣੀਆਂ ਨੇ ਚਿਟਕਣੀਆਂ ਵੀ, ਪਿੱਤਲ ਦੇ ਵਿੱਚ, ਸਟੀਲ ਦੇ ਵਿੱਚ, ਠੀਕ ਹੈ, ਹਰ ਤਰ੍ਹਾਂ ਦਾ ਤੁਹਾਨੂੰ ਇੱਥੋਂ ਮਿਲ ਜੂ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਹੈਗੀ। ਸੋ ਕਿਵੇਂ ਦੀ ਲੱਗੀ ਵੀਡੀਓ ਆਪਣਾ ਕਮੈਂਟ ਜ਼ਰੂਰ ਕਰਿਓ, ਜੇ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ। ਠੀਕ ਠਾਕ ਜੀ, ਓਕੇ ਸਾਹਿਬ।
ਓਕੇ।